ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਵੀ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਦੀ ਮਿਹਰ ਸਦਕਾ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਲੋ ਜੀ, ਤੁਸੀਂ ਵੀ ਬੁਲਾਓ।
ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਜੀ?
ਹਾਂ, ਠੀਕ ਠਾਕ ਹੀ ਹੋਣੇ ਚਾਹੀਦੇ ਹੋ ਜੀ। ਤੇ ਅੱਜ ਆਪਾਂ ਚੱਲੇ ਹਾਂ ਜੀ ਸ਼ਹਿਰ ਨੂੰ। ਜਿਹੜੇ ਕੁਝ ਕੁ ਪਾਰਸਲ ਆਪਾਂ ਲਾਤੇ ਸੀਗੇ, ਕੁਝ ਕੁ ਆਪਣੇ ਰਹਿ ਗਏ ਸੀਗੇ, ਉਹ ਅੱਜ ਆਪਾਂ ਲਾ ਦਾਂਗੇ। ਮੇਰੀਆਂ ਭੈਣਾਂ ਨੂੰ ਫਿਕਰ ਹੋਈ ਪਈ ਆ ਵੀ ਸਾਡੇ ਕੋਲ ਕੋਟੀਆਂ, ਸਵੈਟਰ, ਸਕੀਵੀਆਂ ਪਹੁੰਚ ਨਹੀਂ ਰਹੇ। ਤੁਸੀਂ ਇੰਨੀ ਫਿਕਰ ਨਾ ਕਰਿਆ ਕਰੋ ਜੀ। ਕਈ ਵਾਰੀ ਨਾ ਇਦਾਂ ਹੋ ਜਾਂਦਾ ਵੀ ਥੋੜਾ ਬਹੁਤਾ ਕੰਮ ਲੇਟ ਹੋ ਜਾਂਦਾ।
ਫਿਕਰ ਨਹੀਂ, ਉਹਨਾਂ ਨੂੰ ਐ ਆ ਵੀ ਠੰਡ ਚਲੀ ਜਾ, ਵੀ ਪਾ ਕੇ ਦੇਖ ਲਈਏ ਇੱਕ ਦੋ ਪ੍ਰੋਗਰਾਮਾਂ 'ਚ।
ਹਾਂ ਹਾਂ, ਇੱਕ ਭੈਣ ਦਾ ਮੇਰੀ ਦਾ ਆਇਆ ਵੀ ਫੋਨ, ਕਹਿੰਦੀ ਭੈਣੇ ਛੇਤੀ ਛੇਤੀ ਭੇਜ ਦੇ ਵੀ ਸਰਦੀ ਤਾਂ ਲੰਘਣ ਵਾਲੀ ਆ। ਮੈਂ ਕਿਹਾ ਭੈਣੇ ਕੋਈ ਨਾ, ਇਸ ਵਾਰ ਇੱਕ ਵਾਰ ਪੈ ਜਾਊ, ਅਗਲੀ ਸਰਦੀ ਤੋਂ ਚੜ੍ਹਦੀ ਸਰਦੀ ਸਭ ਤੋਂ ਪਹਿਲਾਂ ਪਾ ਲਿਓ।
ਮਟਰ ਵੀ ਥੋੜੇ ਦਿਨਾਂ 'ਚ ਟੁੱਟ ਜਾਂਦਾ।
ਦੇਖੋ ਕਿੰਨੀਆਂ ਭੇਡਾਂ ਫਿਰਦੀਆਂ ਨੇ।
ਹਾਂ, ਬਸ ਟੁੱਟ ਗਿਆ ਮਟਰ ਜਿਹੜਾ ਤੋੜਨ ਦਾ ਦੋ ਤਿੰਨ ਗੱਲਾਂ।
ਅੱਛਾ।
ਵਾਹੀ ਹੋਣ ਲੱਗ ਗਈ।
ਹਾਂ, ਇਹ ਦੇਖੋ।
ਇਹ ਆਲੂ ਪੱਟਿਆ ਜਾ ਰਿਹਾ। ਬਸ ਇਹਨਾਂ ਦਾ ਹੁਣ ਸੂਰਜਮੁਖੀ ਲਾ ਦੇਣੀ, ਕੁਛ ਮੱਕੀ ਮੁੱਕੀ ਬੀਜ ਦੇਣੀ। ਐ ਹੁੰਦਾ ਨਾ ਭੈਣਾਂ ਨੂੰ ਤਾਂ ਵੀ ਜਿਹੜੀ ਚੀਜ਼ ਹੁਣ ਦਮਾਂ ਦਮ ਲਿਆ ਕੇ ਪਾ ਲਈਏ ਨਾ।
ਪਾ ਲਈਏ ਆਪਣਾ, ਹਾਂ।
ਹੁੰਦਾ ਹੀ ਆ ਕੋਈ ਵੀ ਚੀਜ਼ ਦਾ।
ਉਹਨਾਂ ਦੀ ਜਗ੍ਹਾ ਤੇ ਮੈਂ ਵੀ ਹੋਵਾਂ ਜੇ, ਮੈਨੂੰ ਵੀ ਹੁੰਦਾ ਜੇ ਆਪਾਂ ਕੋਈ ਚੀਜ਼ ਲੈਣੀ ਹੈ ਤਾਂ ਐ ਹੁੰਦਾ ਵੀ ਆ ਜਾਵੇ। ਕਈ ਵਾਰੀ ਮੈਂ ਆਨਲਾਈਨ ਸੂਟ ਵੀ ਮੰਗਵਾ ਲੈਂਦੀ ਆ, ਕੋਈ ਵੀ ਚੀਜ਼ ਆਪਾਂ ਆਨਲਾਈਨ ਪਰਚੇਜ਼ ਕਰਦੇ ਆ ਨਾ, ਆਪਾਂ ਨੂੰ ਇਦਾਂ ਹੁੰਦਾ ਵੀ ਉਹ ਚੀਜ਼ ਛੇਤੀ ਛੇਤੀ ਸਾਡੇ ਕੋਲ ਆ ਜੇ ਤੇ ਆਪਾਂ ਦੇਖ ਲਈਏ ਵੀ ਉਹ ਚੀਜ਼ ਕਿੱਦਾਂ ਦੀ ਹੈ। ਤੁਸੀਂ ਫਿਕਰ ਨਾ ਕਰਿਆ ਕਰੋ, ਚੀਜ਼ਾਂ ਤੁਹਾਡੇ ਕੋਲ ਜਲਦੀ ਪਹੁੰਚ ਜਾਣਗੀਆਂ। ਕਈ ਵਾਰੀ ਸਾਡਾ ਨਾ ਪਾਰਸਲ ਕੋਰੀਅਰ ਕਰਨ ਦਾ ਵੀ ਟਾਈਮ ਨਹੀਂ ਲੱਗਦਾ ਹੈਗਾ, ਤਾਂ ਵੀ ਚੀਜ਼ਾਂ ਲੇਟ ਹੋ ਜਾਂਦੀਆਂ ਨੇ। ਤੁਸੀਂ ਟੈਨਸ਼ਨ ਨਾ ਲਿਆ ਕਰੋ। ਬਸ ਇਸ ਵਾਰੀ ਇਹ ਸ਼ਿਕਾਇਤ ਆਈ ਆ, ਅੱਗੇ ਵਾਲੇ ਸਰਦੀ ਨੂੰ ਆਪਾਂ ਇਹ ਸ਼ਿਕਾਇਤ ਵੀ ਥੋੜੀ ਦੂਰ ਕਰ ਦਾਂਗੇ, ਕਿਉਂਕਿ ਆਪਾਂ ਨੇ ਹੁਣ ਇਸ ਵਾਰੀ ਗਰਮੀ ਦੇ ਵਿੱਚ ਰੈਡੀ ਕਰਵਾ ਲੈਣੇ ਆਪਾਂ ਸਾਰਾ।
ਨਾਲੇ ਆਪਾਂ ਨੇ ਪਾਰਸਲ ਵਾਲੇ ਵੀ ਇਹੋ ਜਿਹੇ ਲਾਣੇ ਜਿਹੜੇ ਘਰਾਂ ਤੋਂ ਹੀ ਲੈ ਜੇ ਕਰਨ ਆ ਕੇ।
ਹਾਂਜੀ ਹਾਂਜੀ।
ਆਪਾਂ ਤਿਆਰ ਕਰ ਦਈਏ। ਫੋਨ ਕਾਲ ਕਰੋ ਵੀ ਇੱਥੋਂ ਹੀ ਲੈ ਜਾਣ ਵੇਟ ਵੂਟ ਕਰਕੇ।
ਹਾਂਜੀ ਹਾਂਜੀ।
ਕੋਈ ਵੀ ਕੰਮ 'ਚ ਪੈਂਦੇ ਆ ਤਾਂ ਥੋੜਾ ਟਾਈਮ ਤਾਂ ਲੱਗ ਜਾਂਦਾ।
ਟਾਈਮ ਲੱਗਦਾ ਜੀ, ਹਾਂ। ਜਦੋਂ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਭੇਤ ਪੈ ਜਾਂਦਾ, ਫਿਰ ਇੰਨੀ ਦੇਰੀ ਵੀ ਨਹੀਂ ਲੱਗਦੀ ਤੇ ਬੰਦਾ ਇਹਨਾਂ ਚੀਜ਼ਾਂ ਨੂੰ ਸੰਭਾਲਣਾ ਵੀ ਸਿੱਖ ਜਾਂਦਾ ਹੈ ਨਾ।
ਨਾਲੇ ਚੀਜ਼ ਵਧੀਆ ਹੋਣੀ ਚਾਹੀਦੀ ਹੈ। ਟਾਈਮ ਤਾਂ ਚੱਲ ਇੱਕ ਦੋ ਦਿਨ ਇੱਧਰ ਉੱਧਰ, ਨਹੀਂ ਤਾਂ ਲਾਂਭੇ ਵਾਲਾ ਕੰਮ ਨਾ ਕੋਈ ਵੀ ਹੋਵੇ ਬਸ। ਦੇਖੀ।
ਜੇ ਕੋਟੀ ਦਾ, ਸਕੀਵੇ ਦਾ ਤੁਸੀਂ ਆਰਡਰ ਵੀ ਦੇਣਾ ਹੁੰਦਾ, ਫਿਰ ਤੁਹਾਨੂੰ ਵੇਟ ਵੀ ਕਰਨੀ ਪੈਂਦੀ, ਕਿਉਂਕਿ ਹੋਮਮੇਡ ਚੀਜ਼ਾਂ ਨੂੰ ਟਾਈਮ ਜ਼ਰੂਰ ਲੱਗਦਾ ਜੀ, ਪਰ ਜਦੋਂ ਬਣ ਜਾਂਦੀਆਂ ਨੇ ਫਿਰ ਬਾ ਕਮਾਲ ਬਣਦੀਆਂ ਨੇ।
ਉਹ ਕਮਾਲ ਕੇ ਆਪਾਂ ਨੇ ਹੁਣ ਐਤਕੀ ਰੈਡੀ ਕਰ ਦੇਣਾ ਕੰਮ ਪਹਿਲਾਂ ਹੀ। ਕੋਸ਼ਿਸ਼ ਰਹੂਗੀ ਵੱਧ ਤੋਂ ਵੱਧ ਸਟਾਕ ਪਹਿਲਾਂ ਹੀ ਤਿਆਰ ਕਰ ਲਈਏ ਵੀ ਖੁੱਲੇ ਟਾਈਮ ਹੁਣ ਜਿੱਦਾਂ ਗਰਮੀ ਆ ਰਹੀ ਹੈ ਨਾ।
ਹਾਂ, ਚੜ੍ਹਦੀ ਸਰਦੀ ਆਪਾਂ ਜਿਹੜੀ ਵੀਡੀਓ ਪਹਿਲਾਂ ਹੀ ਪਾ ਦਈਏ। ਜਿਵੇਂ ਹੁਣ ਸਰਦੀ ਖਤਮ ਹੋ ਰਹੀ ਆ, ਆਪਾਂ ਗਰਮੀਆਂ ਦੇ ਸੂਟ ਵੀ ਹੁਣ ਲੇਟ ਹੋ ਰਹੇ ਨੇ, ਆਪਾਂ ਸੂਟ ਤਿਆਰ ਕਰਵਾ ਲਈਏ।
ਕਰਵਾ ਲੈਂਦੇ ਹਾਂ। ਐਦਾਂ ਹੀ ਬਸ ਚੜ੍ਹਦੇ ਸਿਆਲ ਦੇ ਪਹਿਲਾਂ ਹੀ ਦਿਖਾਏ ਜਾਣ ਵੀ ਲੋ ਜੀ ਨਾ ਲੈ ਕੇ ਆਪਣਾ ਭਾਈ ਵਿਆਹ ਸ਼ਾਦੀਆਂ ਦੇਖੋ।
ਜਲਦੀ ਜਲਦੀ ਤਿਆਰ ਕਰਵਾਈਏ ਤਾਂ ਕਿ ਮੇਰੀਆਂ ਭੈਣਾਂ ਨੂੰ ਬਾਹਲੀ ਜ਼ਿਆਦਾ ਵੇਟ ਨਾ ਕਰਨੀ ਪਵੇ।
ਹਾਂਜੀ, ਤੁਹਾਨੂੰ ਲੱਗਦਾ ਹੋਣਾ ਵੀ ਮੈਂ ਅੱਜ ਚੁੰਨੀ ਸਿਰ ਤੇ ਕਿਉਂ ਨਹੀਂ ਲਿੱਤੀ ਹੈਗੀ। ਅੱਜ ਨਾ ਮੇਰਾ ਸਿਰ ਦਰਦ ਹੋ ਰਿਹਾ, ਇਸ ਕਰਕੇ ਮੈਂ ਟੋਪੀ ਲਈ ਹੋਈ ਸੀ, ਫਿਰ ਮੇਰਾ ਉਤਾਰਨ ਨੂੰ ਦਿਲ ਨਹੀਂ ਕੀਤਾ, ਕਿਉਂਕਿ ਮੇਰਾ ਸਿਰ ਦਰਦ ਜੇ ਇੱਕ ਵਾਰੀ ਹੋਣ ਲੱਗ ਜੇ ਬਹੁਤ ਜ਼ਿਆਦਾ ਦਰਦ ਹੁੰਦਾ ਹੈ। ਤੇ ਇਹ ਚੀਜ਼ ਨੂੰ ਇਗਨੋਰ ਕਰਿਓ। ਵੈਸੇ ਮੈਂ ਚੁੰਨੀ ਸਿਰ ਤੋਂ ਕਦੇ ਉਤਾਰਦੀ ਨਹੀਂ ਹੈਗੀ, ਤੇ ਚੁੰਨੀ ਉਤਾਰਨੀ ਵੀ ਨਹੀਂ ਚਾਹੀਦੀ। ਚੁੰਨੀ ਤਾਂ ਆਪਣੀ ਸਿਰ ਦੀ ਸ਼ਾਨ ਹੁੰਦੀ ਆ ਤੇ ਸਰਦਾਰੀ ਆ ਜੀ, ਜਿਵੇਂ ਪੱਗ ਨਾਲ ਸਰਦਾਰੀ ਹੁੰਦੀ ਆ, ਉੱਦਾਂ ਚੁੰਨੀ ਨਾਲ ਵੀ ਸਰਦਾਰੀ ਹੁੰਦੀ ਹੈ ਜੀ।
ਇੱਕੋ ਲਗਤ ਟੋਪੀ ਤਾਰਨੀ ਵੀ ਨਹੀਂ ਚਾਹੀਦੀ, ਕਿਉਂਕਿ ਹਵਾ ਲੱਗ ਜਾਂਦੀ ਹੈ ਨਾ।
ਉਹ ਠੰਡ ਲੱਗ ਜਾਂਦੀ, ਫਿਰ ਸਿਰ ਦੁਖਣ ਲੱਗ ਜਾਂਦਾ।
ਦੁਖਦਾ ਹੈ, ਫਿਰ ਉਹ ਸਰੀਰ ਲੋਟ ਵੀ ਨਹੀਂ ਆਉਂਦਾ।
ਨਾਲੇ ਫਿਰ ਸਾਰੇ ਕੰਮ ਰਹਿ ਜਾਂਦੇ ਨੇ ਜੇ ਸਿਰ ਪੇਨ ਹੋਣ ਲੱਗ ਜੇ। ਨਾਲੇ ਟੋਪੀ ਦੇਖ ਲਓ ਤੁਸੀਂ ਕਿੰਨੀ ਸੋਹਣੀ ਲੱਗਦੀ ਲਈ ਹੋਈ। ਇਹ ਹੋਮਮੇਡ ਚੀਜ਼ਾਂ ਨਾ ਨਿੱਘੀਆਂ ਹੁੰਦੀਆਂ ਨੇ। ਟੋਪੀਆਂ ਤੇ ਮੇਰੇ ਕੋਲ ਦੂਜੀਆਂ ਵੀ ਹੈਗੀਆਂ ਨੇ, ਮੁੱਲ ਦੀਆਂ ਵੀ ਰੈਡੀਮੇਡ ਬਣੀਆਂ ਹੋਈਆਂ, ਪਰ ਉਹਨਾਂ ਨਾਲੋਂ ਨਿੱਘੀ ਇਹ ਜ਼ਿਆਦੇ ਆ। ਇਹ ਦੇਖੋ ਕਿੰਨਾ ਪਿਆਰਾ ਕਲਰ ਹੈ ਇਹ। ਇਹ ਮੇਰੀ ਜੈਕਟ ਦੇ ਨਾਲ ਮੈਚ ਕਰਦਾ, ਮੈਂ ਫਿਰ ਤਾਂਹੀਓ ਇਹ ਲੈ ਲਈ। ਚਲੋ।
ਵਧੀਆ ਵਧੀਆ ਮੈਸੇਜ ਆਉਂਦੇ ਨੇ। ਉੱਤੇ ਆਪਾਂ ਕਹਿਣਾ 2 ਮਹੀਨੇ ਲੱਗ।
ਹਾਂਜੀ, ਲਓ ਜੀ ਭੈਣੇ, ਕਰਤੇ ਤੁਹਾਡੇ ਕੋਰੀਅਰ। ਤੁਹਾਨੂੰ ਟਰੈਕਿੰਗ ਨੰਬਰ ਮੈਂ ਅੱਜ ਸੈਂਡ ਕਰ ਦੂੰਗੀ, ਠੀਕ ਹੈ ਜੀ। ਫਿਕਰ ਨਾ ਕਰਿਆ ਕਰੋ, ਕਈ ਵਾਰੀ ਆ ਹੁਣ ਸੰਡੇ ਤੇ ਸੈਚਰਡੇ ਵਿੱਚ ਆ ਜਾਊਗਾ ਨਾ, ਇਹਦੇ ਕਰਕੇ ਥੋੜ੍ਹਾ ਜਿਹਾ ਲੇਟ ਹੋ ਜਾਊਗਾ, ਤੇ ਤੁਸੀਂ ਟੈਨਸ਼ਨ ਨਹੀਂ ਲੈਣੀ। ਕੁਝ ਆਪਾਂ ਕੱਲ੍ਹ ਕਰਤੇ, ਕੁਝ ਅੱਜ ਕਰਤੇ, ਜਿਹੜਾ ਰਹਿ ਗਿਆ ਆਪਾਂ ਸੋਮਵਾਰ ਨੂੰ ਕਰ ਦਾਂਗੇ ਜੀ। ਓਕੇ ਜੀ। ਹਾਂਜੀ, ਇੱਥੋਂ ਲਈ ਆਪਾਂ ਉੱਨ, ਜਿਹੜੀ ਤੁਸੀਂ ਕਿਹਾ ਸੀ ਕਿ ਭੈਣ ਦੀ ਨਾਭੀ ਕੋਟੀ ਸੀਗੀ। ਆਹ ਦੇਖ ਲਓ, ਜਿਹੜਾ ਤੁਹਾਨੂੰ ਕਲਰ ਪਸੰਦ ਆਉਂਦਾ ਨਾ ਚ ਤੁਸੀਂ ਆਰਡਰ ਕਰ ਸਕਦੇ ਹੋ, ਠੀਕ ਹੈ ਜੀ। ਜਿਹੜਾ ਵੀ ਕਲਰ ਤੁਹਾਨੂੰ ਵਧੀਆ ਲੱਗਦਾ, ਸਕਰੀਨਸ਼ਾਟ ਲੈ ਕੇ ਤੇ ਮੈਨੂੰ WhatsApp ਕਰ ਦਿਓ ਜੀ। ਇਹ ਹੈਗੀ ਤਿੰਨ ਪਲਾਈ ਦੀ ਪਸ਼ਮ ਜੀ, ਦੇਖੋ ਇਹ ਵੀ ਬਹੁਤ ਸੋਹਣੀ ਲੱਗਦੀ ਹੈ, ਪਰ ਉਹ ਭੈਣ ਦੀ ਆਪਣੀ ਦੂਜੀ ਲਈ ਆ ਆਪਾਂ ਨੇ, ਉਹ ਵੀ ਤੁਹਾਨੂੰ ਦਿਖਾ ਦਿੰਨੀ ਆ ਮੈਂ। ਇਹ ਵਾਲੀ ਪਸ਼ਮ ਲਈ ਆ ਆਪਾਂ, ਦੇਖੋ।
ਹਾਂਜੀ, ਸ਼ਹਿਰ ਦੇ ਕੰਮ ਆਪਾਂ ਨਿਬੇੜ ਤੇ, ਪਾਰਸਲ ਤੁਹਾਡੇ ਲਾ ਤੇ, ਜਿਹੜੇ ਇੱਕ ਦੋ ਕੰਮ ਹੋਰ ਸੀਗੇ ਉਹ ਵੀ ਕਰਤੇ। ਅੱਜ ਥੋੜ੍ਹਾ ਜਿਹਾ ਕੁਵੇਲਾ ਹੋ ਗਿਆ ਸੀ, ਤਾਂ ਕਰਕੇ ਰੋਟੀ ਬਾਹਰ ਖਾਧੀ ਆ। ਨਹੀਂ ਅਸੀਂ ਬਾਹਰ ਦਾ ਖਾਣਾ ਨਹੀਂ ਖਾਂਦੇ ਹੈਗੇ, ਘਰ ਦਾ ਹੀ ਖਾਣਾ ਜ਼ਿਆਦਾ ਖਾਂਦੇ ਆ। ਬਸ ਰੋਟੀ ਵੀ ਆਪਾਂ ਇੱਕ ਇੱਕ ਖਾਧੀ ਆ ਬਸ, ਕਿਉਂਕਿ ਬਾਹਰ ਦਾ ਖਾਣਾ ਆਪਣੇ ਇੰਨਾ ਹਜ਼ਮ ਆਉਂਦਾ ਨਹੀਂ ਜੀ।
ਟਾਈਮ ਲੇਟ ਹੋ ਗਿਆ, 3:30 ਵਜੇ।
ਹਾਂ, ਜੇ ਘਰ ਜਾ ਕੇ ਖਾਂਦੇ ਤਾਂ ਫਿਰ ਲੇਟ ਹੋ ਜਾਂਦਾ, ਨਾਲੇ ਵੀਡੀਓਜ਼ ਬਣਾਉਣ ਤੋਂ ਪਈਆਂ ਨੇ ਹਜੇ। ਜਿਹੜੀ ਪਸ਼ਮ ਲੈਣੀ ਸੀ ਉਹ ਲੈ ਲਈ ਆਪਾਂ ਨੇ, ਥੋੜ੍ਹੇ ਜਿਹੇ ਕੰਮ ਸੀਗੇ ਉਹ ਨਿਬੜ ਗਏ।
ਉਹਦੇ ਪਸ਼ਮ ਬਣਾਈ ਵਾਲੇ ਹੁੰਦੇ ਨੇ।
ਹਾਂਜੀ। ਇਹ ਹੈਗਾ ਜੀ ਸਰਹਿੰਦ ਰੋਡ। ਆਪਾਂ ਨੂੰ ਪਟਿਆਲਾ ਵੀ ਓਨਾ ਹੀ ਪੈ ਜਾਂਦਾ ਤੇ ਰਾਜਪੁਰਾ ਵੀ ਓਨਾ ਹੀ ਪੈ ਜਾਂਦਾ। ਇਹ ਦੇਖ ਲਓ, ਇਹਨਾਂ ਦੀ ਵੀ ਜ਼ਿੰਦਗੀ ਹੈ ਵਿਚਾਰਿਆਂ ਦੀ। ਆਪਾਂ ਕਈ ਵਾਰੀ ਹੁੰਦੇ ਸਵਾਉਂਦੇ ਵੀ ਕਹੀ ਜਾਂਦੇ ਵੀ ਸਾਡੇ ਕੋਲ ਤਾਂ ਆਹ ਨਹੀਂ, ਸਾਡੇ ਕੋਲ ਆਹ ਨਹੀਂ। ਆਪ ਤੋਂ ਨੀਵੇਂ ਵੱਲ ਦੇਖ ਕੇ ਬੜਾ ਵਧੀਆ ਟਾਈਮ ਲੰਘ ਜਾਂਦਾ।
ਤੇਰੀ ਜਠਾਣੀ ਨਾਲ ਗੱਲ।
ਹਾਂਜੀ, ਸ਼ਾਮ ਦੇ ਮੈਂ ਤਾਂ 5 ਕਹਿਣ ਲੱਗੀ, 6 ਵੱਜ ਗਏ।
ਵੱਜ ਚੁੱਕੇ ਨੇ ਜੀ।
6 ਵੱਜ ਗਏ ਜੀ, ਹਜੇ ਅਸੀਂ ਕੋਈ ਵੀਡੀਓ ਨਹੀਂ ਬਣਾਈ, ਕੋਈ ਐਡੀਟਿੰਗ ਨਹੀਂ ਹੋਈ ਹੈਗੀ। ਜਾ ਕੇ ਹੁਣ ਦੇਖ ਲਓ ਵੀ 8-9 ਵੱਜ ਜਾਣੇ ਆ ਮੈਨੂੰ। ਫਿਰ ਜੇ ਤੁਹਾਡੇ ਫੋਨ ਨਹੀਂ ਚੱਕਦੀ, ਫਿਰ ਤੁਹਾਨੂੰ ਐਂ ਲੱਗਦਾ ਵੀ ਅਸੀਂ ਫੋਨ ਕਰਦੇ ਹਾਂ, ਤੁਸੀਂ ਫੋਨ ਨਹੀਂ ਚੱਕਦੇ। ਮੈਂ ਸ਼ਾਮ ਨੂੰ 5 ਵਜੇ ਤੋਂ 8 ਵਜੇ ਤੱਕ ਤਾਂ ਮੇਰੇ ਕੋਲ ਬਿਲਕੁਲ ਟਾਈਮ ਨਹੀਂ ਹੁੰਦਾ ਜੀ। ਪਾਰਸਲ ਤੁਹਾਡੇ ਪਹੁੰਚ ਜਾਣਗੇ ਬਸ ਅਗਲੇ ਹਫ਼ਤੇ ਦੇ ਵਿੱਚ ਵਿੱਚ।
ਅਗਲੇ ਕਿ ਕੱਲ੍ਹ ਨੂੰ ਸੰਡੇ, ਪਰਸੋਂ ਨੂੰ ਪਹੁੰਚ ਜਾਣਗੇ ਤਕਰੀਬਨ।
ਪਰਸੋਂ ਨੂੰ ਸ਼ਾਇਦ, ਹਾਂ, ਪਹੁੰਚ ਜਾਣਗੇ, ਹਨਾ।
ਜਿਹੜੇ ਤਾਂ ਉਰੇ ਵਾਲੇ ਨੇ, ਆਪਣੇ ਪੰਜਾਬ ਵਾਲੇ।
ਜਿਹੜੇ ਪੰਜਾਬ ਵਾਲੇ ਨੇ ਉਹ ਤਾਂ ਅੱਜ ਹੀ ਪਹੁੰਚ, ਨਾ, ਅੱਜ ਕਰਤੇ।
ਕੱਲ੍ਹ ਨੂੰ ਪਹੁੰਚ ਜਾਂਦੇ ਜੇ ਸੰਡੇ ਨਾ ਹੁੰਦਾ।
ਜਿਹੜੇ ਪੰਜਾਬ ਵਾਲੇ ਨੇ ਜੀ ਉਹ ਤਾਂ ਕੱਲ੍ਹ ਨੂੰ ਪਹੁੰਚ ਜਾਂਦੇ ਜੇ ਸੰਡੇ ਨਾ ਹੁੰਦਾ।
ਹੁਣ ਪਰਸੋਂ ਨੂੰ ਆ ਜਾਣਗੇ।
ਹੁਣ ਬਸ ਮੈਂ ਤੁਹਾਨੂੰ ਕਿਹਾ ਸੀਗਾ ਫਿਰ ਨਾ, ਫਿਰ ਵੀ ਆਪਾਂ ਵੱਧ ਟਾਈਮ ਲਾ ਕੇ ਚੱਲਦੇ
ਆਹੋ, ਚਲੋ ਉਹ ਕਹਿੰਦਾ ਵੀ ਮੰਡੇ ਤੱਕ ਪਹੁੰਚ ਜਾਣਗੇ। ਜਾਣੀ ਕਿ 2 ਦਿਨ ਦਾ ਹੁੰਦਾ ਇਹ ਪ੍ਰੋਸੈਸ।
ਜਿਹੜੇ ਪਹਿਲਾਂ ਭੇਜੇ ਸੀਗੇ ਉਹ ਵੀ ਤੀਜੇ ਦਿਨ ਰਿਸੀਵ ਹੋ ਗਏ ਸੀ ਉਹਨਾਂ ਨੂੰ।
ਤੇ ਜਿਹੜੇ ਇਹ ਵਾਲੇ ਨੇ, ਇਹ ਵੀ ਮੈਨੂੰ ਲੱਗਦਾ ਵੀ ਤੁਹਾਨੂੰ ਮੰਨ ਕੇ ਚੱਲੀਏ ਵੀ ਉਹ ਤਾਂ ਸੋਮਵਾਰ ਕਹਿੰਦਾ ਸੀ ਵੀ ਸੋਮਵਾਰ ਨੂੰ ਮਿਲ ਜਾਣਗੇ।
ਦਫ਼ਤਰ ਪਹੁੰਚ ਜਾਂਦੇ ਨੇ ਸਾਡੇ, ਹਾਂ, ਜਿੱਥੇ ਦਫ਼ਤਰ ਹੁੰਦਾ। ਜਿਵੇਂ ਹੁਣ ਕੋਈ ਪਿੰਡ 'ਚ ਆ ਜਾਂ ਕੋਈ ਅੰਦਰ ਆ, ਫਿਰ ਫੋਨ ਰਿਸੀਵ ਕਰਨ 'ਚ ਇੱਕ ਅੱਧੀ ਦਿਹਾੜੀ ਲੱਗ ਜਾਂਦੀ ਹੈ।
ਹਾਂਜੀ, ਜਿਹੜਾ ਤੁਹਾਨੂੰ ਫੋਨ ਨੰਬਰ ਦਿੱਤਾ ਹੋਇਆ ਉਹ ਅਸੀਂ ਲਿਖਤਾ ਉਹਦੇ ਉੱਪਰ। ਜਦੋਂ ਵੀ ਕੋਰੀਅਰ ਆਉਂਦਾ ਕੋਈ ਤਾਂ ਤੁਹਾਨੂੰ ਫੋਨ ਕਰੂਗਾ। ਜੇ ਥੋੜ੍ਹੀ ਬਹੁਤੀ ਦੂਰੀ ਤੇ ਵੀ ਤੁਹਾਡਾ ਪਿੰਡ ਹੋਇਆ, ਤੁਸੀਂ ਉਹ ਤੋਂ ਰਿਸੀਵ ਕਰ ਲਿਓ ਜੀ। ਠੀਕ ਹੈ ਜੀ। ਤੇ ਫੀਡਬੈਕ ਜ਼ਰੂਰ ਦਿਓ ਵੀ ਤੁਹਾਨੂੰ ਕਿੱਦਾਂ ਦੇ ਲੱਗੇ ਨੇ ਇਹ। ਜੇ ਕੋਈ ਗਲਤੀ ਵੀ ਹੋਈ ਤਾਂ ਵੀ ਤੁਸੀਂ ਦੱਸਣਾ, ਆਪਾਂ ਅੱਗੇ ਤੋਂ ਉਹ ਗਲਤੀ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਠੀਕ ਹੈ ਜੀ। ਵੈਸੇ ਤਾਂ ਆਪਾਂ ਕੋਈ ਗੁੰਜਾਇਸ਼ ਛੱਡਦੇ ਨਹੀਂ ਹੈਗੇ। ਦੇਖੋ, ਮੈਂ ਟੋਪੀ ਲੈ ਕੇ ਗਈ ਸੀ ਅੱਜ, ਮੇਰੇ ਸਿਰ ਨੂੰ ਆਰਾਮ ਰਿਹਾ ਬਹੁਤ ਜ਼ਿਆਦਾ, ਨਹੀਂ ਤਾਂ ਮੇਰਾ ਸਵੇਰੇ ਸਿਰ ਦਰਦ ਬਹੁਤ ਹੁੰਦਾ ਸੀਗਾ। ਹੁਣ ਦੇਖ ਲਓ, 6 ਵੱਜ ਗਏ।
ਇਹ ਅੱਗੇ ਦਿਖਾ ਦਾਂਗੇ, ਵਧੀਆ ਬਣੇ ਨੇ। ਇਹ ਕਿਹਦੇ ਭੈਣ ਦੇ ਨੇ, ਹਨਾ?
ਉਹ ਮੈਂ ਘਰ ਜਾ ਕੇ ਦਿਖਾ ਦੂੰਗੀ।
ਬਸ ਦਿਖਾਣਾ ਹੀ ਤੇ ਆ, ਉਹਦਾ ਵੀ ਪਾਰਸਲ ਕਰੇ ਜਾਣੇ ਉਹਨੂੰ ਵੀ।
ਅੱਜ ਥੋੜ੍ਹਾ ਜਿਹਾ ਲੇਟ ਹੋ ਗਿਆ।
ਫੋਨ ਕਰ ਲਿਓ ਉਹਨੂੰ, ਹਨਾ?
ਹਾਂ।
ਹੋਰ ਵੀ ਕੁਛ ਉਹਨਾਂ ਦਾ?
ਸ਼ਾਇਦ ਹੈਗਾ, ਮੈਨੂੰ ਲੱਗਦਾ।
ਕਿ ਤਿੰਨ ਪਾਰਸਲ।
ਇੱਕ ਭੈਣ ਨੇ ਉਹ ਬਣਵਾਏ ਸੀ ਸਾਡੇ ਤੋਂ ਜੂੜੇ ਵਾਲੀਆਂ ਟੋਪੀਆਂ, ਇੱਕ ਬਲੈਕ, ਇੱਕ ਔਰੇਂਜ, ਇੱਕ ਵਾਈਟ। ਉਹਦੀਆਂ ਰੈਡੀ ਹੋ ਗਈਆਂ ਤੇ ਮੈਂ ਤੁਹਾਨੂੰ ਜਾ ਕੇ ਦਿਖਾਉਣੀ ਆ, ਬਹੁਤ ਸੋਹਣੀਆਂ ਬਣੀਆਂ ਨੇ ਉਹ। ਤੇ ਉਹ ਭੈਣ ਨੂੰ ਫਿਰ ਵੀਡੀਓ 'ਚ ਦੱਸੂੰਗੀ ਵੀ ਤੇਰੀਆਂ ਭੈਣੇ ਬਣ ਗਈਆਂ, ਤੂੰ ਫੋਨ ਕਰ ਲਈਂ। ਕਿਉਂਕਿ ਮੇਰੇ ਤਾਂ ਨੰਬਰ ਇੱਧਰ ਉੱਧਰ ਹੋ ਜਾਂਦੇ ਨੇ, ਸਾਰਿਆਂ ਦੇ ਨੰਬਰ ਤਾਂ ਮੈਂ ਸੇਵ ਵੀ ਨਹੀਂ ਨਾ ਕਰ ਸਕਦੀ। ਕਈ ਤਾਂ ਬਸ ਭੈਣਾਂ ਹੈਲੋ ਕਰਕੇ ਛੱਡ ਦਿੰਦੀਆਂ ਨੇ। ਤੁਸੀਂ ਹੈਲੋ ਕਰਕੇ ਨਾ ਛੱਡਿਆ ਕਰੋ, ਜਿਹੜਾ ਤੁਹਾਨੂੰ ਕੰਮ ਹੁੰਦਾ ਤੁਸੀਂ ਮੈਸੇਜ ਕਰ ਦਿਆ ਕਰੋ। ਜੇ ਕਿਸੇ ਨੂੰ, ਮੇਰੀ ਭੈਣ ਨੂੰ ਲਿਖਣਾ ਨਹੀਂ ਆਉਂਦਾ ਤਾਂ ਵੌਇਸ ਮੈਸੇਜ ਛੱਡ ਦਿਆ ਕਰੋ, ਮੈਂ ਆਪਣੇ ਆਪ ਹੀ ਸੁਣ ਕੇ ਤੁਹਾਨੂੰ ਰਿਪਲਾਈ ਕਰ ਦਿਆ ਕਰੂੰਗੀ। ਠੀਕ ਹੈ ਜੀ। ਕਦ ਦੇ ਗਏ ਹੋਏ ਆਪਾਂ? 12 ਵਜੇ ਦੇ। 3-4 ਘੰਟੇ ਲੱਗ ਗਏ ਸਾਨੂੰ ਬਾਹਰ। ਬਸ ਹੁਣ ਜਾ ਕੇ ਫਟਾਫਟ ਇੱਕ ਸ਼ਾਰਟ ਵੀਡੀਓ ਬਣਾਉਣੀ ਆ ਤੇ ਇਸ ਬਲੌਗ the and ਕਰਨਾ ਆਪਾਂ। ਇਹੀ ਬਲੌਗ ਜਿਹੜਾ ਬਣਾਇਆ, ਇਹੀ ਅਪਲੋਡ ਕਰਨਾ। ਤੁਸੀਂ ਦੇਖ ਲਓ ਵੀ ਹੁਣ ਇੱਕ ਦਿਨ ਦੇ ਵਿੱਚ ਹੀ ਸਾਰਾ ਕੁਝ ਹੋ ਜਾਂਦਾ। ਫਿਰ ਤੁਹਾਡੇ ਫੋਨ ਕਾਲਾਂ ਵੀ ਸੁਣਨੀ ਹੈ, ਹਨਾ। ਫੋਨ ਕਾਲਾਂ ਇਹ ਨਹੀਂ ਹੈਗਾ ਵੀ ਮੈਨੂੰ ਵਧੀਆ ਨਹੀਂ ਲੱਗਦੀਆਂ, ਪਰ ਕਈ ਵਾਰੀ ਮੇਰੇ ਕੋਲ ਟਾਈਮ ਨਹੀਂ ਹੁੰਦਾ ਹੈਗਾ। ਜਦੋਂ ਵੀ ਟਾਈਮ ਹੁੰਦਾ, ਮੈਂ ਕਈਆਂ ਨੂੰ ਤਾਂ ਬੈਕ ਕਾਲ ਕਰ ਵੀ ਲੈਂਦੀ ਹਾਂ, ਤੁਸੀਂ ਪੁੱਛ ਵੀ ਲਿਓ, ਪਰ ਕਈ ਵਾਰੀ ਬੈਕ ਕਾਲ ਦਾ ਵੀ ਟਾਈਮ ਨਹੀਂ ਹੁੰਦਾ ਹੈਗਾ।
ਵੀ ਇੰਨੇ ਕੱਖ ਖਾਂਦੀ ਸੀ ਪਰਲੇ ਪਾਸੇ ਦੇ ਵੀ, ਵੀ ਖੋਲ ਖੋਲ ਕੇ ਖਾ ਜਾਂਦੀ ਸੀ। ਨਾ ਉਹ ਭੁੱਖ ਲੱਗਣ ਦੇ ਮਸਾਲੇ ਮਸੂਲੇ ਪਾ ਦੇਣਾ, ਜੇ ਕੋਈ ਖਾਣ ਲੱਗ ਕੇ ਖਾ ਰਹੇ ਨੇ। ਦਰਾਣੀ ਔਰ ਦਿਓਰ ਟਿਕਾਣੇ ਤੇ।
ਇਹ ਕੌਣ ਆਇਆ, ਕੌਣ ਆਇਆ? ਪਫੀ ਆਇਆ, ਪਫੀ ਆਇਆ, ਪਫੀ ਆਇਆ, ਪਫੀ ਆਇਆ, ਪਫੀ ਆਇਆ। ਉਹ ਤੁਹਾਡੀ, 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 ਤੁਹਾਡੀ। ਤੂੰ ਖੁੱਲ੍ਹਾ ਬੈਠਾ ਸੀ ਅੱਜ, ਹੈਂ ਬਬਨੀ? ਕਿਹਨੇ ਖੋਲ੍ਹਿਆ ਤੈਨੂੰ? ਟਫੀ ਓਏ, ਕਿਹਨੇ ਖੋਲ੍ਹਿਆ, ਕਿਹਨੇ ਖੋਲ੍ਹਿਆ? ਇੱਕ ਮਿੰਟ, ਇੱਕ ਉਹ ਲੈ ਕੇ ਆਉਣਾ, ਉਹ ਬਾਟਾ, ਉਹ ਡੱਬਾ ਲੈ ਕੇ ਆ, ਮੇਰਾ ਡੱਬਾ, ਡੱਬਾ ਲੈ ਕੇ ਆ। ਚਲੋ, ਚਲੋ, ਆ ਜਾਓ, ਆ ਜਾਓ, ਆ ਜਾਓ। Sit down, sit, sit, sit down, sit. No, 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 no. Wait. Wait ਕੁਛ ਨਹੀਂ ਕਰਦਾ।
ਵੇਟ ਤਾਂ ਐ ਨਹੀਂ ਕਰਦਾ ਨਾ, ਕਈ ਘੰਟੇ ਤੋਂ ਵਿਚਾਰਾ ਅੰਦਰ ਹੀ ਸੀ।
ਲਓ ਜੀ, ਆਪਾਂ ਨੇ ਤਿੰਨ ਟੋਪੀਆਂ ਰੈਡੀ ਕਰਵਾਈਆਂ ਨੇ, ਕਿਸੇ ਮੇਰੀ ਭੈਣ ਨੇ ਮੰਗਵਾਈਆਂ ਸੀਗੀਆਂ। ਉਹ ਗੁਰੂ ਘਰ ਦੇ ਬਾਣੇ ਨਾਲ ਦਾ ਬਣਵਾਉਣਾ ਚਾਹੁੰਦੀ ਸੀ ਇਹ। ਤੇ ਦੇਖੋ ਕਿੰਨਾ ਸੋਹਣਾ ਬਣਿਆ। ਲੈ ਭੈਣੇ, ਤੇਰੀਆਂ ਟੋਪੀਆਂ ਤਿਆਰ ਨੇ ਤੇ ਤੂੰ ਮੈਨੂੰ ਫੋਨ ਕਰ ਲਈਂ ਜ਼ਰੂਰ, ਕਿਉਂਕਿ ਮੇਰੇ ਤੋਂ ਤੇਰਾ ਫੋਨ ਇੱਧਰ ਉੱਧਰ ਹੋ ਗਿਆ, ਠੀਕ ਹੈ। ਤੇ ਤੁਸੀਂ ਕਰ ਲਿਓ, ਕਿਉਂਕਿ ਮੇਰੇ ਕੋਲ ਕਾਲਾਂ ਬਹੁਤ ਆਉਂਦੀਆਂ ਨੇ, ਉਹਦੇ ਕਰਕੇ ਮੈਨੂੰ ਫੋਨ ਨੰਬਰ ਸਾਰੇ ਮੈਂ ਸੇਵ ਵੀ ਨਹੀਂ ਕਰ ਸਕਦੀ। ਦੇਖੋ ਕਿੰਨੇ ਸੋਹਣੇ ਬਣੇ ਨੇ ਇਹ। ਇੱਕ ਮੇਰੀ ਭੈਣ ਨੇ ਬਲੈਕ ਬਣਵਾਇਆ ਸੀ ਤੇ ਇੱਕ ਵਾਈਟ, ਇੱਕ ਇਹ ਗੁਰੂ ਦੇ ਬਾਣੇ ਨਾਲ ਦਾ। ਉਹ ਗੁਰੂ ਘਰ ਦੀ ਕੋਈ ਸੇਵਾ ਕਰਦੀ ਹੋਣੀ ਆ। ਦੇਖੋ ਕਿੰਨੇ ਪਿਆਰੇ ਬਣੇ ਨੇ ਤਿੰਨੇ, ਦੇਖੋ ਜੀ। ਤੇ ਇੱਕ ਮੈਂ ਤੁਹਾਨੂੰ ਸਵੈਟਰ ਦਿਖਾ ਦਿੰਨੀ ਆ। ਇਹ ਦੇਖੋ ਜੀ, ਇਹ ਸਵੈਟਰ ਰੈਡੀ ਹੋਇਆ ਆਪਣਾ, ਜੈਂਟਸ ਸਵੈਟਰ ਹੈ ਇਹ। ਵੈਸੇ ਮੈਂ ਇਹਨਾਂ ਵਾਸਤੇ ਤਿਆਰ ਕਰਵਾਇਆ, ਪਰ ਤੁਸੀਂ ਆਰਡਰ ਕਰ ਸਕਦੇ ਹੋ। ਜੇ ਕਿਸੇ ਨੇ ਇਹ ਵੀ ਪਸੰਦ ਆਉਂਦਾ ਤਾਂ ਆਪਾਂ ਇਹ ਵੀ ਸੇਲ ਕਰ ਸਕਦੇ ਹਾਂ। ਵੈਸੇ ਮੈਂ ਇਹਨਾਂ ਵਾਸਤੇ ਬਣਵਾਇਆ। ਤੁਹਾਨੂੰ ਇੱਕ ਵੀਡੀਓ 'ਚ ਇਹਨਾਂ ਦੇ ਪਾਇਆ ਹੋਇਆ ਵੀ ਦਿਖਾ ਦੂੰਗੀ। ਤੁਸੀਂ ਉੱਥੋਂ ਫਿਟਿੰਗ ਦਾ ਮੇਜ਼ਰਮੈਂਟ ਲਾ ਸਕਦੇ ਹੋ ਆਪਣਾ। ਜੇ ਕਿਸੇ ਨੇ ਮੇਰੇ ਵੀਰ ਨੇ ਲੈਣਾ ਹੈ ਤਾਂ ਲੈ ਸਕਦਾ। ਕਈ ਮੁੰਡੇ ਕਹਿੰਦੇ ਨੇ ਵੀ ਆਂਟੀ ਸਾਨੂੰ ਸਵੈਟਰ ਬਣਾ ਕੇ ਦੇ ਦਿਓ। ਲੈ ਪੁੱਤ, ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ। ਇਹਦਾ ਮੈਰੂਨ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ। ਬਾਕੀ ਤੁਹਾਨੂੰ ਫਿਟਿੰਗ ਪਾ ਕੇ ਪਤਾ ਲੱਗ ਜੂਗੀ। ਠੀਕ ਹੈ ਜੀ। ਇਹ ਦੇਖੋ ਆਪਣੇ ਤਿੰਨ ਟੋਪੀਆਂ।
ਕਿੰਨੇ ਪਿਆਰੇ ਕਲਰ ਨੇ ਤਿੰਨੋਂ। ਬਸ ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਕਿਸੇ ਹੋਰ ਵਲੌਗ ਦੇ ਵਿੱਚ। ਅੱਜ ਕੋਈ ਖਾਸ ਨਹੀਂ ਸੀਗਾ ਵਲੌਗ ਦੇ ਵਿੱਚ, ਪਰ ਜਿੰਨਾ ਕੁ ਵੀ ਸੀਗਾ ਤੁਸੀਂ ਪ੍ਰਵਾਨ ਕਰਿਓ। ਠੀਕ ਹੈ ਜੀ, ਮੇਰੇ ਵਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਓ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬਰ, ਬੈਲ ਆਈਕਨ ਦਾ ਬਟਨ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਜੀ, ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਮਿਲ ਸਕੇ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ ਜੀ। ਫੋਟੋ ਖਿੱਚ ਲਈ? ਫੋਟੋ ਖਿੱਚ ਲਈ? ਖੜ ਜਾ ਪੁੱਤ, ਉੱਥੇ ਚਲੋ। ਹਾਂਜੀ, ਅੱਜ ਦੇ ਵਲੌਗ ਦੇ ਵਿੱਚ ਬਸ ਇੰਨਾ ਹੀ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਜਿਨ੍ਹਾਂ ਨੂੰ ਜਾਣੀ ਪਸੰਦ ਆਉਂਦੀਆਂ ਨੇ, ਤੇ ਕਮੈਂਟ ਕਰਿਆ ਕਰੋ। ਮੇਰੀ ਵੀਡੀਓ ਨੂੰ ਸ਼ੇਅਰ ਵੀ ਕਰ ਸਕਦੇ ਹੋ ਜੇ ਕਿਸੇ ਨੂੰ ਪਸੰਦ ਆਉਂਦੀ ਆ। ਤੇ ਜਿਵੇਂ ਡੇਲੀ ਵਲੌਗ ਦੇ ਵਿੱਚ ਕਰਦੇ ਆ, ਜਿਹੜਾ ਵੀ ਅਸੀਂ ਕੰਮ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹਾਂ ਜੀ। ਤੇ ਪਾਰਸਲ ਆਪਾਂ ਨੇ ਭੈਣ ਦੇ ਲਾ ਦਿੱਤੇ ਆ, ਤੁਹਾਨੂੰ ਮੈਂ ਦਿਖਾ ਵੀ ਦਿੱਤਾ ਹੈ। ਤੇ ਬਸ ਅੱਜ ਤਾਂ ਇੰਨਾ ਹੀ ਹੈ ਜੀ। ਤੇ ਇਹਦੇ ਬਾਰੇ ਮੈਂ ਤੁਹਾਨੂੰ ਦੱਸੇ ਦਿਆਂ, ਭੈਣ ਮੇਰੀ ਕਾਲ ਜ਼ਰੂਰ ਕਰ ਲਵੇ। ਉਹਦੀਆਂ ਕੋਟੀਆਂ ਬੁਣ ਕੇ, ਟੋਪੀਆਂ ਸੌਰੀ, ਬੁਣ ਕੇ ਰੈਡੀ ਨੇ ਜੀ, ਤੇ ਤੁਸੀਂ ਆਰਡਰ ਵੀ ਇਹਨਾਂ ਦੇ ਦੇ ਸਕਦੇ ਹੋ। ਦੂਜੀਆਂ ਟੋਪੀਆਂ ਆਪਣੇ ਕੋਲ ਹੈਗੀਆਂ ਨੇ ਜੀ, ਤੇ ਜਰਾਬਾਂ ਆਪਣੀਆਂ ਸਾਰੀਆਂ ਸੇਲ ਹੋ ਚੁੱਕੀਆਂ ਨੇ, ਤੇ ਬਲਾਊਜ਼ ਵੀ ਆਪਣੇ ਕੋਲ ਬਿਲਕੁਲ ਕੋਈ ਨਹੀਂ ਹੈਗਾ, ਰੈਡੀ ਹੋ ਰਹੇ ਨੇ ਜਿਹੜੇ ਸਕੀਵੀਆਂ ਨੇ। ਜਦੋਂ ਵੀ ਰੈਡੀ ਹੋ ਗਏ ਤੁਹਾਨੂੰ ਮੈਂ ਦਿਖਾ ਦੂੰਗੀ। ਠੀਕ ਹੈ, ਅੱਜ ਦੇ ਵਲੌਗ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਜੀ ਕਿਸੇ ਹੋਰ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ ਜੀ।